ਇੱਥੇ ਜੋ ਪਿੰਡ ਵਾਲਿਆਂ ਨੇ ਕੰਪਲੇਨ ਕੀਤਾ ਹੈ ਕਿ ਇੱਕ ਮਲੂਕ ਸਿੰਘ ਸਨ of Joginder Singh ਤੇ ਉਹਨਾਂ ਦਾ ਜੋ ਬੇਟੇ ਹੈ ਸਤਵੀਰ ਸਿੰਘ, ਸੋਨੂ ਸਿੰਘ ਤੇ ਰਣਜੀਤ ਸਿੰਘ, ਜਿਨ੍ਹਾਂ ਦੇ ਉੱਤੇ ਹੁਣ ਤੱਕ ਚੌਵੀ ਪਰਚੇ ਹੈ। ਛੱਪੜ ਤੇ ਜਗ੍ਹਾ ਤੇ ਇਹਨਾਂ ਨੇ ਘਰ ਬਣਾਏ ਹੈ। ਇਹਨਾਂ ਨੇ ਜੋ ਕੰਪਲੇਨ ਕੀਤੇ ਹੈ ਬੀਡੀਪੀਓ ਸਾਹਿਬ ਨੂੰ, ਬੀਡੀਪੀਓ ਸਾਹਿਬ ਨੇ ਐਕਸ਼ਨ ਲੈ ਕੇ ਪੁਲਿਸ ਪ੍ਰੋਟੈਕਸ਼ਨ ਮੰਗ ਕੇ ਹੁਣ ਡਿਮੋਲੀਸ਼ਨ ਚੱਲ ਰਿਹਾ ਹੈ। ਨਾਲ ਨਾਲ ਇਹ ਮਲੂਕ ਸਿੰਘ ਜਿੰਨੇ ਵੀ ਐਫ I Rs ਹੈ, ਉਹਦਾ ਵੀ ਤਫਤੀਸ਼ ਕਰ ਰਹੇ। ਨਾਲ ਹੋਰ ਜੋ ਵੀ ਘਰ ਇਹਨਾਂ ਨੇ ਬਣਾਏ ਆ, ਉਹਦਾ ਵੀ ਆਪਾਂ ਵੇਰਵਾ ਲੈ ਰਹੇ ਹਾਂ ਤਾਂ ਕਿ ਆਪਾਂ ਉਹਦਾ ਅੱਠ ਅੱਠ ਪ੍ਰੋਸੀਜਰ ਕਰ ਸਕਦੇ ਹਾਂ ਤੇ ਪ੍ਰਾਪਰਟੀ ਅਟੈਚ ਕਰ ਸਕਦੇ ਹਾਂ। ਪਰਚੇ ਹੈ ਜੀ ਦੋ ਹਜ਼ਾਰ ਅਠਾਰਾਂ ਤੋਂ ਹੈ, ਲਗਭਗ ਹੁਣ ਹੋ ਗਿਆ ਸੱਤ ਅੱਠ ਸਾਲ ਹੋ ਗਏ।
ਕੋਈ ਅਰੈਸਟ ਵੀ ਇਹਨਾਂ ਚੋਂ ਕਿ ਜਾਂ ਬਾਹਰ ਹੀ?
ਫਿਲਹਾਲ ਚਾਰੋਂ ਭਗੌੜਾ ਹੈ ਜੀ।
ਰੇਡ ਚ ਆਏ ਜੋ ਤੇ ਇੱਥੇ ਕੋਈ ਕਬਜ਼ਾ ਕੁਬਜ਼ਾ ਹੋਇਆ ਸੀ, ਉਹ ਤੇ ਬ- ਹਟਾਇਆ ਜਾ ਰਿਹਾ, ਤੇ ਕੀ ਕਹਿਣਾ ਚਾਹੁੰਦੇ, ਇਹ ਕਿੰਨਾ ਵੱਲੋਂ ਕੀਤਾ ਇਹ?
ਹਾਂਜੀ, ਇਹ ਵੇਖੋ ਜੀ, ਸਾਡੇ ਡਿਪਾਰਟਮੈਂਟ ਵੱਲੋਂ ਹੀ ਪਹਿਲੋਂ ਗ੍ਰਾਮ ਪੰਚਾਇਤ ਨੇ ਮਤਾ ਪਾ ਕੇ ਨਿਸ਼ਾਨਦੇਹੀ ਕਰਵਾਈ ਆ। ਪੰਚ ਜਮਾਬੰਦੀ ਅਨੁਸਾਰ, ਮਾਲ ਮਹਿਕਮੇ ਦੇ ਅਨੁਸਾਰ ਜਿਹੜਾ ਇਹ ਪੰਚਾਇਤ ਦੀ ਜਗ੍ਹਾ, ਉਹਦੀ ਨਿਸ਼ਾਨਦੇਹੀ ਕਰਵਾਈ ਗਈ ਆ। ਨਿਸ਼ਾਨਦੇਹੀ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਨੋਟਿਸ ਵੀ ਭੇਜੇ ਗਿਆ ਖਾਲ- ਖਾਲੀ ਕਰਨ ਲਈ, ਇਹਨਾਂ ਨੇ ਕੋਈ ਜਵਾਬ ਸੁਰ ਨਹੀਂ ਦਿੱਤਾ। ਤੇ ਇੱਥੇ ਗ੍ਰਾਮ ਪੰਚਾਇਤ ਵੱਲੋਂ ਵੀ ਇਹ ਦੱਸਿਆ ਗਿਆ ਕਿ ਇਹਨਾਂ ਦੇ ਪੁਲਿਸ ਵਿਭਾਗ ਵੱਲੋਂ ਵੀ ਦੱਸਿਆ ਗਿਆ ਕਿ ਚੌਵੀ ਕੁ ਪੱਚੀ ਪਰਚੇ ਇਹਨਾਂ ਦੇ ਖਿਲਾਫ ਤੇ ਭਗੌੜੇ ਨੇ ਤੇ ਗ੍ਰਾਮ ਪੰਚਾਇਤ ਦੀ ਜਗ੍ਹਾ 'ਚ ਹੀ ਇਹਨਾਂ ਕੋਠੀ ਬਣਾਈ ਆ। ਇਹਨਾਂ ਨੂੰ ਸਾਡੇ ਮਹਿਕਮੇ ਵੱਲੋਂ ਤੇ ਇਹਨਾਂ ਨੋਟਿਸ ਵੀ ਭੇਜੇ ਗਏ, ਇਹਨਾਂ ਨੇ ਕੋਈ ਵੀ ਸਾਨੂੰ ਜਵਾਬ ਆਪਣਾ ਪੱਖ ਪੇਸ਼ ਨਹੀਂ ਕੀਤਾ। ਇਸ ਲਈ ਆ ਕਾਨੂੰਨੀ ਕਾਰਵਾਈ ਕਰਦੇ ਹੋਏ ਮਾਨਯੋਗ ਐਸਡੀਐਮ ਸਾਹਿਬ ਦੇ ਤੇ ਪੰਜਾਬ ਪੁਲਿਸ ਦੇ ਤੇ ਬੀਡੀਪੀਓ ਦੇ ਦਿਸ਼ਾ ਨਿਰਦੇਸ਼ਾਂ ਸਾਰੇ ਅੱਜ ਦੀ ਜਿਹੜੀ ਕਾਰਵਾਈ ਆ ਸ਼ੁਰੂ ਕੀਤੀ।
ਕਿੰਨੀ ਜਗ੍ਹਾ ਹੈ ਸਾਰੀ ਇਹ?
ਇਹ ਇਹਨਾਂ ਦੇ ਅੱਠ ਮਰਲੇ ਆ।
ਕਿੰਨੇ ਕੁ ਚਿਰ ਤੋਂ ਇਹਦਾ ਕਬਜ਼ਾ ਸੀ?
ਇਹ ਇਹਨਾਂ ਦਾ ਸੱਤ ਅੱਠ ਸਾਲ ਤੋਂ ਕਬਜ਼ਾ।
ਪਹਿਲੋਂ ਕੋਈ ਕਾਰਵਾਈ ਨਹੀਂ ਹੋਈ?
ਪਹਿਲੇ ਇਹ ਛੱਪੜ ਦੀ ਜਗ੍ਹਾ ਵਾ, ਪਹਿਲੋਂ ਕਿਸੇ ਸਰਪੰਚ ਨੇ ਕੋਈ ਕਾਰਵਾਈ ਨਹੀਂ ਕੀਤੀ।
ਇਹ ਹੁਣ ਮੌਜੂਦਾ ਪੰਚਾਇਤ ਨੇ, ਸਰਕਾਰ ਨੇ?
ਮੌਜੂਦਾ ਪੰਚਾਇਤ ਨੇ, ਮੌਜੂਦਾ ਸਰਕਾਰ ਵੱਲੋਂ ਜਿਹੜਾ ਇਹ ਐਕਸ਼ਨ ਲਿਆ ਗਿਆ।
ਠੀਕ।
ਹਾਂਜੀ,
ਇਹ ਪੰਚਾਇਤੀ ਜਗ੍ਹਾ ਸੀ ਜਾਂ ਯੁੱਧ ਨਸ਼ਾ ਵਿਰੋਧੀ ਜਿਹੜਾ ਚੱਲ ਰਿਹਾ ਵਾ ਪੀਲਾ ਪੰਜਾ ਉਹ ਚੱਲ ਰਿਹਾ?
ਯੁੱਧ ਨਸ਼ਿਆਂ ਵਿਰੁੱਧ ਵੀ ਉਹਨਾਂ ਤੇ ਇਹ ਵੀ ਕਾਰਵਾਈ ਹੈ, ਜੋ ਨਸ਼ਾ ਵੀ ਵੇਚਦੇ ਸੀ, ਨਸ਼ੇ ਦੇ ਵੀ ਤਸਕਰ ਨੇ। ਤੇ ਦੂਜਾ ਗ੍ਰਾਮ ਪੰਚਾਇਤ ਦੇ ਜਿਹੜੀ ਜਗ੍ਹਾ ਵਿੱਚ ਇਹਨਾਂ ਜਿਹੜੀ ਆਪਣੀ ਆ ਕੋਠੀ ਸਾਰੀ।